ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਅੱਗੇ ਆ ਗਿਆ ਵਾ ਅਰਜਨ ਅਲਟਰਾ ਵਨ। ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਦੋ ਹਜ਼ਾਰ ਤੇਰਾਂ ਮਾਡਲ ਆ। ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਟਾਇਰ ਅਗਲੇ ਹੈਗੇ ਗੁੱਡੀਅਰ ਦੇ ਸੱਤ ਪੰਜਾਹ ਸੋਲਾਂ ਦੇ ਤੇ ਪਿਛਲੇ ਹੈਗੇ ਆ ਸੋਲਾਂ ਦੇ। ਤੇ ਇਹਦੋਂ ਆ ਗਿਆ ਫਾਰਮ ਟਰੈਕ ਸੱਠ, ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ, ਫਾਰਮ ਟਰੈਕ ਸੱਠ
ਆ ਯਾਰ, ਤੇ ਨੰਬਰ ਬੋਲਦੀ ਬਾਈ ਅੱਠ ਸੌ ਪਚਵੰਜਾ ਤੇ
ਤੇ ਡਿਮਾਂਡ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਹਾਂਜੀ ਵੀਰ ਜੀ, ਨੰਬਰ ਦੱਸਿਓ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ,
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ। ਪਿੰਡ ਕਿਹੜਾ ਜੀ ਆਪਣਾ?
ਪਿੰਡ ਘੱਲ ਕਲਾਂ।
ਤੇ ਇਹਦੀ ਕਾਪੀ ਚਿੱਪ ਵਾਲੀ ਕਾਗ ਸਿੰਪਲ ਕਾਪੀ, ਕਾਗਜ਼ ਦਾ ਓਕੇ ਪਤਾ ਹੈ?
ਨਹੀਂ, ਦੂਜੀ ਹੈ ਜੀ। ਓਕੇ।
ਠੀਕ ਹੈ ਜੀ।
ਇੱਕ ਉਹ ਡੀ ਆਈ ਹੈ ਦੋ ਸੌ ਦੋ ਸੌ ਪਝੱਤਰ
ਕਿਹੜਾ ਡੀ ਠੀਕ, ਉਹ ਗਾਂਹ ਚਲੇ ਕਰਨਾ। ਇਦੋਂ ਆ ਗਿਆ ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ, ਟਾਇਰ ਹੈਗੇ ਤੇਰਾਂ ਛੇ ਅਠਾਈ ਦੇ। ਬਾਕੀ ਕੰਡੀਸ਼ਨ ਚੈੱਕ ਕਰੇ, ਹੁੱਡ ਨਾਲ ਲੱਗੀ ਆ। ਇਹ ਤੋਂ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹਦਾ ਨੰਬਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ, ਨੰਬਰ ਚੈੱਕ ਕਰ ਲਿਓ। ਟਾਇਰ ਪਿਛਲੇ ਜਮਾਂ ਨਵੇਂ ਆ ਇਹਦੇ, ਗੁੱਡੀਅਰ ਦੇ ਆ ਟਾਇਰ ਚੌਦਾਂ ਨੌ ਅਠਾਈ ਦੇ। ਇਹ ਅਗਲੇ ਹੈਗੇ ਛੇ ਸੌ ਸੋਲਾਂ ਦੇ, ਬਿਨਾ ਪਾਵਰ ਸਟੀਅਰਿੰਗ ਤੋਂ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਹ ਤੋਂ ਆ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਤੀਹ ਹਜ਼ਾਰ ਰੁਪਏ demand, single act power steering ਦੇ ਨਾਲ ਤੇ ਟਾਇਰ ਚੌਦਾਂ ਦੇ ਟਾਇਰਾਂ ਦੇ ਵਿੱਚ ਆ, ਪੀਟੀਓ ਰਿਵਰਸ ਪੀਟੀਓ ਦੇ ਨਾਲ। ਇਹ ਤੋਂ ਆ ਗਿਆ ਸਵਰਾਜ ਸੱਤ ਸੌ ਪੈਂਤੀ ਸੱਤ ਸੌ ਚੁਤਾਲੀ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ।
ਨੰਬਰ
ਨੰਬਰ ਬੋਲ ਦਿਓ ਜੀ, ਬੋਲ।
ਸਤਾਨਵੇਂ ਹਜ਼ਾਰ ਅੱਸੀ ਅੱਠ ਸੌ ਪੰਜਾਹ ਅੱਸੀ ਅੱਠ ਸੌ ਪਚਵੰਜਾ।
ਸਤਾਨਵੇਂ ਹਜ਼ਾਰ। ਤੇ ਪਿੰਡ ਕਿਹੜੇ ਖੜਾ ਜੀ?
ਚੁੱਗਾ ਹੀ ਪਿੰਡ ਆ
ਚੁੱਗੇ ਪਿੰਡ। ਕਾਪੀ
ਕਾਪੀ ਦਾ ਕੇ ਸਾਰਾ ਕੁਝ ਓਕੇ ਆ।
ਓਕੇ ਆ, ਠੀਕ ਹੈ ਜੀ। ਪਹਿਲੇ ਅੰਦਰ ਹੀ ਕਾਪੀ, ਠੀਕ ਹੈ,
ਹਾਂ, ਪਹਿਲੇ ਨਾਂ ਦੇ ਬਾਈ ਸਾਰੇ ਆਪਣੇ ਕੋਲ ਪੰਜਾਬ ਨੰਬਰ ਪਹਿਲੇ ਨਾਂ ਦੇ ਹੀ ਹੁੰਦੇ ਵਾ।
ਠੀਕ। ਇਹ ਤੋਂ ਅੱਗੇ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਬਾਨਵੇਂ ਮਾਡਲ ਆ ਤੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਤੇ ਤੇਰਾਂ ਦੇ ਟਾਇਰਾਂ ਦੇ ਵਿੱਚ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਇਹਦੀ। ਤੇ ਅਗਲੇ ਟਾਇਰ ਛੇ ਸੌ ਸੋਲਾਂ ਦੇ। ਇਹ ਤੋਂ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ, ਪਾਵਰ ਸਟੀਅਰਿੰਗ ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ ਆ, ਬ੍ਰਾਂਡ ਨਿਊ ਕੰਡੀਸ਼ਨ ਹੈ, ਹੁੱਡ ਲੱਗੀ ਹੋਈ ਤੇ ਨਾਲ ਹੀ ਫੱਟੀ, ਡੰਡਾ ਫੱਟੀ ਨਾਲ ਆ ਇਹਦੇ। ਤੇ ਇਹਦਾ ਨੰਬਰ ਤੁਹਾਨੂੰ ਤੇ ਲਿਖ ਦਾਂਗੇ। ਕੰਡੀਸ਼ਨ ਚੈੱਕ ਕਰ ਲਓ ਬਾਕੀ ਟਰੈਕਟਰ ਦੀ ਤੁਸੀਂ। ਬੋਲ ਨੰਬਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ
ਤਿਰਾਸੀ ਛੇ ਸੌ ਇੱਕ ਸੱਤਰ ਦੋ ਪੰਜਾਹ। ਤੇ ਕਿੰਨਾ ਮਾਡਲ ਹੈ ਇਹ ਟਰੈਕਟਰ?
ਇਕਾਨਵੇਂ ਮਾਡਲ।
ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਬਾਰਾਂ ਟਾਇਰਾਂ ਵਿੱਚ, ਅਗਲੇ ਹੈਗੇ ਛੇ ਸੌ ਸੋਲਾਂ ਦੇ। ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ ਇਹਦੀ। ਤੇ ਛਤਰੀ ਲੱਗੀ ਹੋਈ ਹੈ ਨਾਲ, ਰੰਗ ਪੇਂਟ ਦਾ ਟਰੈਕਟਰ ਜਮਾ ਓਕੇ ਆ। ਇਹ ਤੋਂ ਗਾਂਹ ਆ ਗਿਆ ਵਾ ਸਵਰਾਜ ਛੇ ਸੌ ਤਰੇਹਠ ਐਫ ਈ, ਹੁੱਡ ਲੱਗੀ ਹੋਈ ਆ ਨਾਲ ਕਿ ਪਲੇਟਫਾਰਮ ਬਹੁਤ ਵਧੀਆ ਟਰੈਕਟਰ ਦਾ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ, ਸੋਲਾਂ ਟਾਇਰਾਂ ਦੇ, ਬਹੁਤ ਵਧੀਆ ਕੰਡੀਸ਼ਨ ਟਰੈਕਟਰ ਆ। ਤੇ ਇਦੋਂ ਗਾਂਹ ਨਾਲ ਹੀ ਆ ਗਿਆ ਵਾ ਮਹਿੰਦਰਾ ਮਹਿੰਦਰਾ ਪੰਜ ਸੌ ਪਝੱਤਰ ਡੀ I power plus ਦੇ ਨਾਲ ਤੇ ਇਹ ਸਤਵੰਜਾ ਐਚ ਪੀ ਦੇ ਵਿੱਚ ਟਰੈਕਟਰ ਆਉਂਦਾ ਵਾ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ। ਅਗਲੇ ਰੇਡੀਅਲ ਟਾਇਰ ਪਏ ਆ ਤੇ ਪਾਵਰ ਸਟੀਅਰਿੰਗ ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹਦਾ ਨੰਬਰ ਵੀ ਤੁਹਾਨੂੰ ਥੱਲੇ ਦਿੱਤਾ ਜਾਏਗਾ। ਇਹਦਾ ਨੰਬਰ ਇੱਕ, ਤਿੰਨ ਟਰੈਕਟਰ ਇੱਕੋ ਘਰ ਦੇ ਆ।
ਤੇ ਇਹ ਗਾਂਹ ਆ ਗਿਆ ਵਾ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਇਹਦੀ ਕੰਡੀਸ਼ਨ ਵੀ ਚੈੱਕ ਕਰੀ, ਪਾਵਰ ਸਟੀਅਰਿੰਗ ਦੇ ਨਾਲ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ। ਚੌਦਾਂ ਇਹ ਹੈਗੇ ਚੌਦਾਂ ਨੌਂ ਅਠਾਈ ਦੇ ਟਾਇਰ, ਇਹ ਚੌਦਾਂ ਨੌਂ ਅਠਾਈ ਦੇ ਟਾਇਰ ਆ, ਚੌਦਾਂ ਨੌਂ ਅਠਾਈ ਦੇ ਟਾਇਰਾਂ ਦੇ ਵਿੱਚ ਆ, ਜਮਾਂ ਨਵੇਂ ਟਾਇਰ ਆ ਚੌਦਾਂ ਨੌਂ ਅਠਾਈ ਦੇ। ਅੱਗੇ ਹੋ ਗਿਆ ਚਾਰ ਸੌ ਪਝੱਤਰ ਡੀ I Mahindra, ਇਹ ਹੈਗਾ ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਬਿਨਾਂ ਪਾਵਰ ਸਟੀਅਰਿੰਗ ਤੋਂ ਟਰੈਕਟਰ ਤੇ ਛਤਰੀ ਨਾਲ ਆ, ਡੰਡਾ ਫੱਟੀ ਵੀ ਨਾਲ ਹੋਊਗੀ। ਤੇ ਮਹਿੰਦਰਾ ਦੋ ਸੌ ਪੈਂਹਠ ਡੀ I, Mahindra ਦੋ ਸੌ ਪੈਂਹਠ ਡੀ I, ਇਹ ਹੈਗਾ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਇਹਦੇ ਵੀ ਚੈੱਕ ਕਰਦੇ, ਬੰਪਰ ਲੱਗਾ ਹੋਇਆ ਅਗਲੇ ਬੰਨੇ, ਬਾਰਾਂ ਦਾ ਟਾਇਰ, ਬਹੁਤ ਵਧੀਆ ਕੰਡੀਸ਼ਨ ਦਾ। ਇਦੋਂ ਗਾਂਹ ਆ ਗਿਆ ਫਾਰਮ ਟਰੈਕ ਪਚਵੰਜਾ, ਸਤਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਇਹਦੇ ਵੀ ਚੈੱਕ ਕਰ ਸਕਦੇ ਆ। ਇਦੋਂ ਗਾਂਹ ਆ ਗਿਆ ਵਾ ਇਦੋਂ ਗਾਂਹ ਆ ਗਿਆ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ, ਬਹੁਤ ਵਧੀਆ ਕੰਡੀਸ਼ਨ ਦਾ। ਇਹ ਵੀ ਤੇਰਾਂ ਦੇ ਟਾਇਰਾਂ ਦੇ ਵਿੱਚ, ਅਗਲੇ ਜਮਾਂ ਨਵੇਂ ਆ, ਛੇ ਸੌ ਸੋਲਾਂ ਦੇ ਅਪੋਲੋ ਦੇ ਟਾਇਰ ਅਗਲੇ। ਇਦੋਂ ਗਾਂਹ ਆ ਗਿਆ ਵਾ ਫੋਰਡ ਛੱਤੀ ਸੌ, ਇਕਾਨਵੇਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ। ਮਿਊਜ਼ਿਕ ਸਿਸਟਮ ਨਾਲ ਆ ਇਹਦੇ ਟਰੈਕਟਰ ਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ, ਰੰਗ ਰੰਗ ਪੇਂਟ ਦਾ ਸਾਰਾ ਕੁਝ ਓਕੇ ਆ। ਇਦੋਂ ਗਾਂਹ ਆ ਗਿਆ ਟਰਾਲੀਆਂ, ਟਰਾਲੀਆਂ ਆ ਗਈਆਂ ਬਾਰਾਂ ਸਾਢੇ ਛੇ ਦੀ ਟਰਾਲੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਤੇ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ ਨੰਬਰ ਆ, ਜਮਾਂ ਨਵੀਂ ਟਰਾਲੀ ਆ। ਤੇ ਨਾਲ ਹੀ ਆ ਗਈ ਚੌਦਾਂ ਸੱਤ ਦੀ, ਇਹ ਡਬਲ ਜੈਕ ਦੇ ਨਾਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹਦਾ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ ਨੰਬਰ ਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ। ਇਦੋਂ ਗਾਂਹ ਆ ਗਈ ਆ ਆਹ ਟਰਾਲੀ, ਇਹ ਗਿਆਰਾਂ ਸਾਢੇ ਛੇ ਦੀ ਹੈ। ਇਹ ਅਗਲੀ ਮੰਡੀ ਤੁਹਾਨੂੰ ਇੱਥੇ ਹੀ ਮਿਲੂਗੀ, ਨੰਬਰ ਨਹੀਂ ਲਿਖਿਆ ਹੋਇਆ ਇਹਦਾ। ਇਹ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੀ ਆ ਤੇ ਇਹ ਵੀ ਜੈਕ ਦੇ ਨਾਲ ਆ, ਇੱਕ ਲੱਖ ਤੇ ਅੱਸੀ ਹਜ਼ਾਰ, ਗਿਆਰਾਂ ਸਾਢੇ ਛੇ ਦੀ। ਤੇ ਜਾਲੀ ਇਹਦੇ ਵੀ ਜਾਲੀ ਲੱਗੀ ਹੋਈ ਆ। ਤੇ ਜਿਹੜੇ ਦੋ ਟਰਾਲੇ ਆ, ਇਹ ਵੀ ਨਵੇਂ ਆ ਜਮਾਂ, ਇਹਨਾਂ ਦੇ ਵੀ ਜਾਲੀ ਲੱਗੀ ਹੋਈ ਆ। ਇਹ ਹੈਗਾ ਡਬਲ ਜੈਕ ਦੇ ਤੇ ਆਹ ਹੈਗਾ ਸਿੰਗਲ ਜੈਕ, ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਦੋਂ ਗਾਂਹ ਆ ਗਿਆ ਵਾ ਪ੍ਰੀਤ, ਪ੍ਰੀਤ ਤੇ ਇਹਦੀ ਡਿਮਾਂਡ ਹੈਗੀ ਹੈ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, four by four, four wheel drive ਦੇ ਨਾਲ। ਤੇ ਪਿਛਲੇ ਟਾਇਰ ਹੈਗੇ ਆ ਸੀਐਟ ਦੇ ਚੌਦਾਂ ਨੌ ਅਠਾਈ ਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਇਦੋਂ ਗਾਂਹ ਆ ਗਿਆ ਟਰਾਲੇ, ਆ ਗਿਆ ਟਰਾਲਾ, ਇਹ ਹੈਗਾ ਵਾ ਬਾਰਾਂ ਸਾਢੇ ਛੇ ਦਾ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ, ਦੋ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਿਓ, ਬਹੁਤ ਵਧੀਆ ਕੰਡੀਸ਼ਨ ਦਾ। ਤੇ ਇਹਦਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ ਨੰਬਰ ਆ। ਇਹ ਤੋਂ ਗਾਂਹ ਆ ਗਿਆ ਚੌਦਾਂ ਸਾਢੇ ਸੱਤ ਦਾ ਟਰਾਲਾ, ਇਹ ਡਬਲ ਜੈਕ ਦੇ ਨਾਲ ਆ, ਪਲਾਜ਼ਾ ਕੱਟ ਦੇ ਨਾਲ, ਪਲਾਜ਼ਮਾ ਕੱਟ, ਤੇ ਦੋ ਲੱਖ ਸੱਤਰ ਹਜ਼ਾਰ ਰੁਪਈਆ। ਇਹ ਵੀ ਨੰਬਰ ਆਈ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ, ਇੱਕੋ ਘਰ ਦੇ ਟਰਾਲੇ ਆ। ਤੇ ਕੰਡੀਸ਼ਨ ਚੈੱਕ ਕਰ ਲਿਓ, ਬਹੁਤ ਵਧੀਆ ਕੰਡੀਸ਼ਨ ਦੇ ਆ, ਜਾਲੀ ਲੱਗੀ ਹੋਈ ਆ, ਪੂਰੇ ਹੈਵੀ ਮਜ਼ਬੂਤ ਬਣੇ ਆ ਟਰਾਲੇ। ਤੇ ਬਾਕੀ ਇਹ ਜਿਹੜੀ ਮੰਡੀ ਆ ਆਪਣੀ ਬੁੱਘੀਪੁਰਾ ਬਾਈਪਾਸ ਤੋਂ ਜਦੋਂ ਉਧਰੋਂ ਆਉਣੇ ਆ, ਇਹ ਇੱਥੇ ਲੱਗਦੀ ਆ ਮੰਡੀ। ਬਾਕੀ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਆ। ਉਹ ਰਿਹਾ ਬਾਈਪਾਸ ਜਿਹੜਾ ਤਾਂ ਆਪਣਾ ਬਰਨਾਲੇ ਨੂੰ ਜਾਂਦਾ ਤਾਂ ਨੂੰ, ਤੇ ਉਧਰੋਂ ਜਿਹੜਾ ਇਹ ਮੋਗੇ ਵਾਲੀ ਸਾਈਡ ਨੂੰ ਜਾਈਦਾ, ਬਾਈਪਾਸ ਦੇ ਨਾਲ ਹੀ ਮੰਡੀ ਲੱਗਦੀ ਹੈ ਇਹ।